ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਫੌਜਾਂ ਦੇ ਨਾਲ ਕਿਲ੍ਹਾ ਆਨੰਦਗੜ੍ਹ ਆਨੰਦਪੁਰ ਸਾਹਿਬ ਵਿਖੇ ਠਹਿਰੇ ਹੋਏ ਸਨ। ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸਾਹਮਣੇ ਇੱਕ ਬਾਗ, ਜਿਸ ਨੂੰ ਇਸ ਸਮੇਂ ਸ਼ਹੀਦੀ ਬਾਗ ਕਿਹਾ ਜਾਂਦਾ ਹੈ, ਉਸ ਬਾਗ ਦੇ ਵਿੱਚ ਕਲਗੀਧਰ ਪਾਤਸ਼ਾਹ ਟਹਿਲਣ ਜਾਇਆ ਕਰਦੇ ਸਨ। ਉਸੇ ਬਾਗ ਦੇ ਵਿੱਚੋਂ ਫੌਜਾਂ ਵਾਸਤੇ ਸ਼ਰਦਾਈਆਂ ਦੇ ਰਗੜੇ ਲੱਗਿਆ ਕਰਦੇ ਸਨ, ਜੋ ਅੱਜ ਵੀ ਉਹੀ ਮਰਯਾਦਾ ਚੱਲਦੀ ਹੈ। ਉਸੇ ਬਾਗ ਦੇ ਵਿੱਚ ਇੱਕ ਦਰਖਤ ਜੋ ਬੋਹੜ ਦਾ ਸੁੱਕ ਗਿਆ, ਉਹ ਕਲਗੀਧਰ ਪਾਤਸ਼ਾਹ ਜੀਆਂ ਨੇ ਇੱਕ ਮਾਤਾ ਕੋਲੋਂ ਜਲ ਪਵਾ ਕੇ ਉਹ ਹਰਿਆ ਹੋਇਆ। ਉਸੇ ਬਾਗ ਦੇ ਵਿੱਚ ਹੀ ਫਿਰ ਸ਼ਹੀਦ ਹੋਏ ਸਿੰਘਾਂ ਦੇ ਸੰਸਕਾਰ ਹੋਇਆ ਕਰਦੇ ਸਨ ਤੇ ਉਸੇ ਬਾਗ 'ਚ ਹੀ ਸ਼ਹੀਦਾਂ ਦੀ ਕਲਾ ਵਰਤਿਆ ਕਰਦੀ ਸੀ। ਉਸੇ ਸਥਾਨ ਤੇ ਹੀ ਅੱਜ ਸੇਵਾ ਕਰ ਰਹੇ ਨੇ ਸੰਤ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਿਖੇ। ਬਹੁਤ ਸੋਹਣਾ ਦਰਬਾਰ ਤਿਆਰ ਕੀਤਾ ਗਿਆ ਉੱਥੇ। ਸੰਗਮਰਮਰ ਦੇ ਨਾਲ ਉਸ ਦੀ ਸੇਵਾ ਸੋਨੇ ਦੀ, ਇੱਕ ਸਾਲ ਦੇ ਵਿੱਚ ਜਿੰਨਾ ਸੋਨਾ ਲੱਗਾ, ਮਹਾਂਪੁਰਸ਼ਾਂ ਨੇ ਬਿਨਾਂ ਕਿਤਿਓਂ ਉਗਰਾਹੀ ਕੀਤੇ ਤੋਂ ਸੋਨਾ ਲਾਇਆ ਗਿਆ। ਇਹ ਹਮੇਸ਼ਾ ਹੀ ਸ਼ਹੀਦੀ ਬਾਗ ਵਿਖੇ ਕਲਾ ਵਰਤੀ ਆ। ਜੋ ਵੀ ਜਾਓ ਆਨੰਦਪੁਰ ਸਾਹਿਬ ਤੇ ਦਰਸ਼ਨ ਕਰਕੇ ਆਇਆ ਕਰੋ ਖਾਲਸਾ ਜੀ। ਜਾ ਕੋ ਹਰ ਰਗ ਲਾਗੋ ਇਸ ਜਗ ਮੈਂ, ਸੋ ਕਹੀਐ ਤੈ ਸੂਰਾ। ਆਤਮ ਜਿਣੇ ਸਗਲ ਵਸ ਤਾ ਕਾ, ਜਾ ਕਾ ਸਤਿਗੁਰ ਪੂਰਾ।